Waheguru ji ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਸੰਗਤ ਜੀਓ, ਅੱਜ ਅਸੀਂ ਇੱਕ ਅਜਿਹੇ ਅਮੋਲਕ ਬਚਨ ਸੁਣ ਰਹੇ ਹਾਂ ਜੋ ਸਾਡੀ ਰੂਹ ਨੂੰ ਹੌਸਲਾ ਦਿੰਦੇ ਹਨ। ਧੀਰਉ ਦੇਖ ਤੁਮ੍ਹਾਰੈ ਰੰਗਾ। ਅਰਥਾਤ ਹੇ ਪ੍ਰਭੂ, ਤੇਰੇ ਚੋਜ, ਤੇਰੇ ਤਮਾਸ਼ੇ ਵੇਖ ਵੇਖ ਕੇ ਮੇਰੇ ਮਨ ਵਿੱਚ ਵੀ ਧੀਰਜ ਤੇ ਭਰੋਸਾ ਜਾਗਦਾ ਹੈ ਕਿ ਤੂੰ ਮੇਰੀ ਸਹਾਇਤਾ ਜ਼ਰੂਰ ਕਰੇਂਗਾ। ਤੂੰ ਹੀ ਸੁਆਮੀ ਅੰਤਰਜਾਮੀ, ਤੂੰ ਹੀ ਵਸੈ ਸਾਧ ਕੈ ਸੰਗਾ। ਹੇ ਪ੍ਰਭੂ, ਤੂੰ ਹੀ ਸਾਡਾ ਸੱਚਾ ਮਾਲਕ ਹੈ। ਤੂੰ ਸਾਡੇ ਦਿਲਾਂ ਦੀਆਂ ਗਹਿਰਾਈਆਂ ਨੂੰ ਜਾਣਦਾ ਹੈ। ਤੇਰਾ ਨਿਵਾਸ ਹਮੇਸ਼ਾ ਸਾਧ ਸੰਗਤ ਦੇ ਨਾਲ ਹੈ। ਅੱਗੇ ਬਚਨ ਹਨ, ਖਿਨ ਮਹਿ ਥਾਪ ਨਿਵਾਜੈ ਠਾਕੁਰ, ਨੀਚ ਕੀਟ ਤੇ ਕਰਹਿ ਰਾਜੰਗਾ। ਹੇ ਮਾਲਕ, ਤੂੰ ਤਾਂ ਇੱਕ ਪਲ ਵਿੱਚ ਨਾਚੀਜ਼ ਬੰਦਿਆਂ ਨੂੰ ਵੀ ਰਾਜੇ ਬਣਾ ਦਿੰਦਾ ਹੈ। ਜੋ ਨੀਵਾਂ ਤੇ ਨਗਣਿਆ ਸਮਝਿਆ ਜਾਂਦਾ ਹੈ, ਉਸ ਨੂੰ ਤੂੰ ਆਦਰ, ਮਾਣ ਅਤੇ ਸਨਮਾਨ ਦਿੰਦਾ ਹੈ। ਤੇ ਅੰਤ ਵਿੱਚ ਗੁਰੂ ਸਾਹਿਬ ਬੇਨਤੀ ਕਰਦੇ ਹਨ, ਕਬਹੂ ਨਾ ਬਿਸਰੈ ਹੀਏ ਮੋਰੇ ਤੇ, ਨਾਨਕ ਦਾਸ ਇਹੀ ਦਾਨ ਮੰਗਾ। ਦਾਸ ਨਾਨਕ ਆਖਦਾ ਹੈ, ਹੇ ਪ੍ਰਭੂ, ਸਿਰਫ ਇਹੀ ਦਾਤ ਬਖਸ਼ ਕਿ ਤੇਰਾ ਨਾਮ ਕਦੇ ਵੀ ਮੇਰੇ ਹਿਰਦੇ ਤੋਂ ਨਾ ਵਿਸਰੇ। ਸਤਿਗੁਰਾਂ ਦੇ ਇਹ ਬਚਨ ਸਾਨੂੰ ਯਾਦ ਦਿਵਾਉਂਦੇ ਹਨ ਕਿ ਰੱਬ ਦੇ ਦਰ ਤੋਂ ਵੱਡੀ ਕੋਈ ਥਾਂ ਨਹੀਂ ਅਤੇ ਉਸ ਦਾ ਨਾਮ ਸਭ ਤੋਂ ਵੱਡੀ ਦਾਤ ਹੈ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।